ਜ਼ਿੰਮੇਵਾਰ ਰਾਜੂ ਆ, ਠੀਕ ਆ, ਉਹਦੀ ਅੜ ਉਹਦੀ ਦੇ ਉਹਨੇ ਮਰਵਾਇਆ ਮੈਨੂੰ, ਆ ਮਰਦਾ ਮੈਂ।
ਮਾਨਸਾ ਜ਼ਿਲ੍ਹੇ ਦੇ ਪਿੰਡ ਬਰਨਾਲਾ ਦੇ ਨੌਜਵਾਨ ਵੱਲੋਂ ਆਪਣੇ ਸਾਥੀ ਨਾਲ ਨਸ਼ਾ ਕਰਨ ਤੇ ਪੰਚਾਇਤ ਦੇ ਮੈਂਬਰ ਵੱਲੋਂ ਨੌਜਵਾਨ ਦੇ ਪਿਤਾ ਨੂੰ ਜਲੀਲ ਕਰਨ ਤੇ ਨੌਜਵਾਨ ਵੱਲੋਂ ਆਪਣੇ ਪਿਤਾ ਦੀ ਬੇਇੱਜ਼ਤੀ ਨਾ ਸਹਾਰਦੇ ਹੋਏ ਵੀਡੀਓ ਬਣਾ ਕੇ ਰੇਲ ਗੱਡੀ ਅੱਗੇ ਆ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਰੇਲਵੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਪੁੱਤ ਮੇਰੀ ਜਾਨ ਬਾਚੜਿਆ, ਵੇ ਪੁੱਤ ਤੇ ਬੈਰੀਆਂ ਨੂੰ ਕੀ ਖਿਆ ਗਿਆ ਬਾਚੜਿਆ। ਹਾਏ ਹਾਏ ਹਾਏ, ਵੇ ਪੁੱਤ ਕਿਉਂ ਲਾਈਤੀਆਂ ਝੂਠੀਆਂ ਲਾਵਾਂ ਬਾਚੜਿਆ।
ਜੋ ਮੇਰਾ ਭਰਾ ਸੀ ਉਹ ਕਿਸੇ ਗਲਤ ਸੰਗਤ ਦੇ ਵਿੱਚ ਰਲ ਕੇ ਨਸ਼ਾ ਕਰਦਾ ਸੀ ਜੀ, ਜੋ ਕਿ ਮਨਦੀਪ ਸਿੰਘ ਹੈ ਜੀ, ਸਾਡੇ ਪਿੰਡ ਪੱਪੂ ਸਿੰਘ ਦਾ ਮੁੰਡਾ ਜੀ, ਉਹਦੇ ਨਾਲ ਰਲ ਕੇ ਨਸ਼ਾ ਕਰਦਾ ਸੀ ਜੀ। ਜੋ ਕਿ ਉਸ ਦੇ ਤਾਏ ਨੂੰ ਪ- ਤਾਏ ਦੇ ਮੁੰਡੇ ਨੂੰ ਰਾਜੂ ਸਿੰਘ ਬਲਕਰਨ ਸਿੰਘ ਨੂੰ ਜੀ ਪਤਾ ਲੱਗਿਆ ਤੇ ਉਸ ਨੇ ਜੀ ਮਤਲਬ ਮੇਰੇ ਡੈਡੀ ਨੂੰ ਬੁਲਾ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ, ਜਿਸ ਜਿਸ ਵਿੱਚ ਮੇਰੇ ਡੈਡੀ ਨੇ ਉਸ ਨੂੰ ਕਿਹਾ ਗਿਆ ਵੀ ਮੈਂ ਆਪਣੇ ਪੁੱਤ ਦੀ ਤਰਫੋਂ ਮਾਫੀ ਮੰਗਦਾ ਵੀ ਇਸ ਤੋਂ ਬਾਅਦ ਵੀ ਜੇ ਕੋਈ ਵੀ ਗਲਤੀ ਕਰੂਗਾ ਵੀ ਜੋ ਵੀ ਤੁਹਾਡੀ ਕਾਰਵਾਈ ਬਣਦੀ ਹੋਊ ਤੁਸੀਂ ਜ਼ਰੂਰ ਕਰਿਓ। ਉਸ ਤੋਂ ਬਾਅਦ ਉਸਨੇ ਜੀ ਫਿਰ ਦੁਬਾਰਾ ਮੇਰੇ ਡੈਡੀ ਨੂੰ ਦੋ ਤਿੰਨ ਵਾਰ ਬੁਲਾ ਕੇ ਬੇਇੱਜ਼ਤੀ ਕੀਤੀ ਗਈ। ਬੇਇੱਜ਼ਤੀ ਕੀਤੀ, ਉਸ ਵਜ੍ਹਾ ਕਾਰਨ ਜੋ ਮੇਰਾ ਭਰਾ ਤੇ ਉਹ ਸਾਰਾ ਦਿਨ ਰੋਂਦਾ ਰਿਹਾ ਵੀ ਮੈਂ ਆਪਣੇ ਡੈਡੀ ਦੀ ਬੇਇੱਜ਼ਤੀ ਕਰਾ ਦਿੱਤੀ, ਜੋ ਕਿ ਉਹ ਰੇਲਵੇ ਸਟੇਸ਼ਨ ਨਰਿੰਦਰਪੁਰਾ ਤੇ ਆਪਣੇ ਮੋਬਾਈਲ ਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਰਾਜੂ ਸਿੰਘ ਬਲਕਰਨ ਸਿੰਘ ਉਰਫ ਰਾਜੂ ਸਿੰਘ ਬਰਨਾਲਾ ਉਹਨਾਂ ਦਾ ਨਾਮ ਲੈ ਰਿਹਾ ਕਿ ਉਹਨਾਂ ਤੋਂ ਤੰਗ ਆ ਕੇ ਮੈਂ ਖੁਦਕੁਸ਼ੀ ਕਰਨ ਲੱਗਿਆ। ਮੇਰੀ ਬੇਨਤੀ ਇਹੀ ਹੈ ਜੀ ਸਰਕਾਰ ਨੂੰ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ, ਸਾਨੂੰ ਇਨਸਾਫ ਮਿਲ ਸਕੇ।
ਇਹ ਨਸ਼ਾ ਨੁਸ਼ਾ ਕਦੋਂ ਤੋਂ ਕਰਦਾ ਸੀਗਾ?
ਨਸ਼ਾ ਜੀ ਸਾਨੂੰ ਤਾਂ ਹਜੇ ਇਹਦੀ ਪਹਿਲੀ ਸ਼ਿਕਾਇਤ ਸੀ ਜੀ, ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਜੀ, ਇਹਦੀ ਪਹਿਲੀ ਸ਼ਿਕਾਇਤ ਆਈ ਸੀ ਜੀ, ਕੋਈ ਪਹਿਲਾਂ ਪਤਾ ਨਹੀਂ ਸੀ ਜੀ ਸਾਨੂੰ ਇਹਦੇ ਬਾਰੇ।
ਨਸ਼ਾ ਕਾਹਦਾ ਕਰਦਾ ਸੀ, ਕਿਹੜਾ ਨਸ਼ਾ ਕਰਦੇ ਸੀ?
ਨਸ਼ਾ ਜੀ ਚਿੱਟਾ।
ਲੈ ਕੇ ਕਿੱਥੋਂ ਆਉਂਦੇ ਸੀ?
ਲੈ ਕੇ ਤਾਂ ਪਤਾ ਨਹੀਂ ਜੀ, ਇਹ ਦੋਨੇ ਹੀ ਸੀਗੇ ਜੀ, ਜੋ ਮਨਦੀਪ ਸਿੰਘ ਹੈ ਤੇ ਇਹ ਦੋਨੇ ਹੀ ਰਲ ਕੇ ਲੈ ਕੇ ਆਉਂਦੇ ਸੀਗੇ। ਮੇਰਾ ਭਰਾ ਮਿਹਨਤ ਮਜ਼ਦੂਰੀ ਕਰਦਾ ਸੀਗਾ ਤੇ ਜੋ ਮਨਦੀਪ ਸਿੰਘ ਆ ਉਹ ਫਾਇਰ ਬ੍ਰਿਗੇਡ 'ਚ ਲੱਗਿਆ ਹੋਇਆ ਜੀ ਮਾਨਸਾ, ਤੇ ਉਸਨੇ ਪੈਸੇ ਦਿੱਤੇ ਵੀ ਤੂੰ ਲੈ ਆ, ਆਪਾਂ ਦੋਨੇ ਅੱਧੋ ਅੱਧ ਲਾ ਲਾਂਗੇ ਜੀ। ਉਸਨੇ ਪੈਸੇ ਦਿੱਤੇ, ਉਹਨਾਂ ਦੇ ਖੇਤ ਬੈਠ ਕੇ ਹੀ ਲਾਇਆ ਜੀ।